ਥਲੀ ਰੇਤ ਭੁੱਜਿਆ ਵੇ ਜਿਵੇਂ ਮੱਚਦੇ, ਵਰੋਲ ਅੱਗ ਦੇ ਆਕਾਸ਼ੀ ਉੱਚੇ ਨੱਚਦੇ। ਕਿਵੇਂ ਪਾਣੀ ਬਿਨਾਂ ਦੀਵੇ ਉੱਥੇ ਬਚਦੇ, ਕਿ ਆਸੋ ਕੋਹਾਂ ਦੂਰ ਸਮਝਾਇਓ ਗੱਲ ਦੇ ਦਿਓ, ਮਿੱਠਾ ਬੋਲੀਏ ਸਮਾਜ ਐਸਾ ਵੱਲ ਦੇ ਦਿਓ।
ਨਵੇਂ ਘੜੀ ਜਾਣੇ ਘੜੇ ਪਹਿਲੇ ਭੰਨਦਾ, ਮਿੱਟੀ ਇੱਕ ਨੂੰ ਅਨੇਕ ਰੰਗੀ ਰੰਗ ਦਾ, ਕਿਸੇ ਸੁੱਖ ਦੇਵੇ ਕਿਸੇ ਫਾਹੇ ਟੰਗਦਾ। ਮਨੁੱਖਾਂ ਦੇਹੀ ਮਿਲੀ ਕੁਝ ਚੰਗਾ ਕਹਿਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਰੇਤ ਭੁੱਜਿਆ ਵੇ ਜਿਵੇਂ ਮੱਚਦੇ, ਵਰੂਲ ਅੱਗ ਦੇ ਆਕਾਸ਼ੀ ਉੱਚੇ ਨੱਚਦੇ। ਕਿਵੇਂ ਪਾਣੀ ਬਿਨਾਂ ਦੀਵੇ ਉੱਥੇ ਬਚਦੇ, ਕਿ ਆਸ ਕੋਹਾਂ ਦੂਰ ਸਮਝਾਇਓ ਗੱਲ ਦੇ ਦਿਓ, ਮਿੱਠਾ ਬੋਲੀਏ ਮਿੱਠਾ ਬੋਲੀਏ ਸਮਾਜ ਐਸਾ ਵੱਲ ਦੇ ਦਿਓ।
ਨਵੇਂ ਘੜੀ ਜਾਣੇ ਘੜੇ ਪਹਿਲੇ ਭੰਨਦਾ, ਮਿੱਟੀ ਇੱਕ ਨੂੰ ਅਨੇਕ ਰੰਗੀ ਰੰਗ ਦਾ, ਕਿਸੇ ਸੁੱਖ ਦੇਵੇ ਕਿਸੇ ਫਾਹੇ ਟੰਗਦਾ। ਮਨੁੱਖਾਂ ਦੇਹੀ ਮਿਲੀ ਕੁਝ ਚੰਗਾ ਕਹਿਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਇੱਥੇ ਇੱਕ ਕੀੜੀ ਕੁੰਚਰ ਬਣਾ ਦੇਵੇਂ, ਦਿਨ ਰਾਤ ਜੈ ਸਰੀਰੀ ਪਾੜੇ ਪਾ ਦੇਵੇਂ, ਜੋਤ ਇੱਕੋ ਵੱਖ ਦਿਆਂ ਚ ਟਕਾ ਦੇਵੇਂ, ਹੱਡ ਮਾਸ ਜੋੜ ਉੱਤੇ ਸੋਹਣੀ ਖੱਲ ਦੇ ਦਿਓ, ਮਿੱਠਾ ਬੋਲੀਏ ਸਭਾ ਚ ਐਸਾ ਵੱਲ ਦੇ ਦਿਓ।
ਰਿਜ਼ਕ ਕੌਣ ਜਾਣ ਸਮਾਂ ਜੀਆਂ ਬੰਨ ਕੇ, ਪਿੱਛੋਂ ਦੇਨਾ ਏ ਸਰੀਰ ਵੰਨ ਵੰਨ ਕੇ, ਮਾਇਆ ਮੱਕੜੀ ਦੇ ਵਾਂਗ ਤਾਣਾ ਤਾਣ ਕੇ, ਵਸ ਮਾਇਆ ਵਿੱਚ ਵੱਖ ਸਾਨੂੰ ਰਹਿਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਇੱਕ ਦੂਜਾ ਦੂਜਿਆਂ ਨੂੰ ਮਾਰਦਾ ਜੀ, ਇੱਕ ਦੂਜਾ ਦੂਜਿਆਂ ਨੂੰ ਮਾਰਦਾ, ਖਾ ਮਾਸ ਪੇਟ ਅਗਨੀ ਨੂੰ ਠਾਰਦਾ, ਬੰਦਾ ਬੰਦਾ ਹੋ ਕੇ ਬੰਦਿਆਂ ਨੂੰ ਮਾਰਦਾ, ਭੁੱਲੇ ਬਦੀਆਂ ਚ ਪਿਆਰ ਵਾਲੀ ਛੱਲ ਦੇ ਦਿਓ, ਮਿੱਠਾ ਬੋਲੀਏ ਮਿੱਠਾ ਬੋਲੀਏ ਸਮਾਜ ਐਸਾ ਵੱਲ ਦੇ ਦਿਓ।
ਸੋ ਮੇਰੇ ਉੱਚੇ ਤੇਰੇ ਸੋਹਣੇ ਅਸਮਾਨਾਂ ਨੂੰ, ਢੱਕੇ ਬਰਫਾਂ ਦੇ ਚੋਟੀਆਂ ਢਲਾਨਾਂ ਨੂੰ, ਨਇਆ ਵਗਣ ਤੇ ਲੰਘਣ ਮੈਦਾਨਾਂ ਨੂੰ, ਰੁੱਖ ਸਾਗਰਾਂ ਦੇ ਚੱਲ ਆਪੇ ਪੈਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਅਰੇ ਪੰਛੀਆਂ ਚ ਰੰਗ ਜਿਉਂ ਲਲਾਰੀਆਂ, ਹਾਂ ਦੋਰੇ ਪੰਛੀਆਂ ਚ ਰੰਗ ਜਿਉਂ ਲਲਾਰੀਆਂ, ਉੱਡ ਹਵਾ 'ਚ ਆਕਾਸ਼ੀ ਲਾਉਣ ਉਡਾਰੀਆਂ, ਹੱਦਾਂ ਦੇਸ਼ ਜੂਹਾਂ ਉਹਨਾਂ ਸਭੇ ਸਾਰੀਆਂ। ਬਿਨਾ ਪਾਸਪੋਰਟ ਵੀਜ਼ੇ ਹੱਥ ਚੱਲ ਦੇ ਦਿਓ, ਮਿੱਠਾ ਬੋਲੀਏ ਸਵਾ 'ਚ ਐਸਾ ਵੱਲ ਦੇ ਦਿਓ।
ਹੇ ਨਾਲ ਸਿਆਲ ਰੁੱਤਾਂ ਸਹਿਬਾ ਸਭੇ ਤੇਰੀਆਂ, ਉਛਾਲ ਗੜੇ ਮੀਂਹ ਮਾਰੂ ਕਿਤੇ ਨੇਰੀਆਂ। ਸੁੰਦਰ ਜੀਆਂ ਝੀਲਾਂ ਜੰਗਲਾਂ ਨੇ ਘੇਰੀਆਂ, ਕੁਦਰਤ ਤੇਰੀ ਦਾ ਨਜ਼ਾਰਾ ਸਾਨੂੰ ਲੈਣਾ ਆ ਜਾਵੇ, ਰਜਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਚੰਦ ਤਾਰੇ ਸਾਜ ਤੂੰ ਅਨੇਕ ਦੇ, ਹੁਕਮ ਰੇਕ ਤਾਹੀ ਤੇਰਾ ਸਾਹਿਬ ਏਕ ਦੇ। ਅਸੀਂ ਹੂੜ ਮਤ ਮੁੱਧ ਤੂੰ ਬਬੇਕ ਦੇ, ਰਾਮ ਰਹਿਮਤਾਂ ਨਜ਼ਾਰਾ ਘੜੀ ਪਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ ਸਭਾ 'ਚ ਐਸਾ ਵੱਲ ਦੇ ਦਿਓ।
ਕੱਢ ਮਿੱਟੀ ਚੋਂ ਖਣਿਜਾਂ ਨੂੰ ਪਛਾਣ ਕੇ, ਮੂਲ ਧਾਤੂ ਕੀ ਐ ਸਾਇੰਸਦਾਨਾਂ ਜਾਣ ਕੇ, ਕੰਮ ਆਉਣ ਵਾਲੇ ਤੱਤਾਂ ਨੂੰ ਪਛਾਣ ਕੇ, ਕਸ਼ਮੀਰ ਹੋਈਏ ਸੁਰਜੀਤ ਆਨੰਦ ਲੈਣਾ ਆ ਜਾਵੇ।
ਰਜਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਉਹਨਾਂ ਦੇ ਆਲੇ ਦੁਆਲੇ ਕੀ ਕੁਝ ਵਾਪਰ ਰਿਹਾ ਹੈ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੌਂਪੀ ਗਈ, ਇਹ ਇਤਿਹਾਸ ਆਪ ਸੰਗਤਾਂ ਲੜੀਵਾਰ ਸਰਵਣ ਕਰਦੇ ਆ ਰਹੇ ਹੋ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੀ ਮੁਲਾਕਾਤ ਹੋਈ ਹੈ ਲਾਲ ਕਿਲੇ ਦੇ ਵਿੱਚ ਔਰੰਗਜ਼ੇਬ ਦੇ ਨਾਲ, ਪਰ ਸਤਿਗੁਰੂ ਜੀ ਮਹਾਰਾਜ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਔਰੰਗਜ਼ੇਬ ਨੂੰ ਸਮਝਾਇਆ ਕਿ ਛੋਟੀ ਜਿਹੀ ਉਮਰ ਤੇ ਇੰਨੀ ਉੱਚੀ ਤੇ ਸੁੱਚੀ ਸੋਚ। ਹਜੂਰ ਨੇ ਬਾਦਸ਼ਾਹ ਦੇ ਕੋਲ ਬੈਠੇ ਕਾਜੀ ਮੁਲਾਣੇ ਉਹਨਾਂ ਸਾਰਿਆਂ ਨੂੰ ਲਾਜਵਾਬ ਕਰ ਦਿੱਤਾ। ਹਿੰਦੂ ਰਾਜੇ ਵੀ ਪਾਤਸ਼ਾਹ ਅਸ਼ਟਮ ਬਲਬੀਰਾ ਜੀ ਦੀ ਹਿੰਮਤ ਦਲੇਰੀ ਦੇ ਅੱਗੇ ਸੀਸ ਝੁਕਾਉਣ ਲੱਗੇ ਕਿ ਵਾਕਿਆ ਹੀ ਇਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ ਦੇ ਠੀਕ ਲਾਇਕ ਨੇ।
ਬਾਦਸ਼ਾਹ ਦੇ ਮਨ ਉੱਤੇ ਵੀ ਹਜ਼ੂਰ ਦੇ ਖਿਆਲਾਂ ਦਾ ਇੰਨਾ ਅਸਰ ਹੋਇਆ ਕਿ ਉਹ ਕੱਟੜ ਮੁਸਲਮਾਨ ਬਾਦਸ਼ਾਹ ਵੀ ਅੱਠਵੇਂ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਸਤਿਕਾਰ ਲਈ ਉੱਠ ਖਲੋਤਾ ਤੇ ਉਹਨੇ ਕੀਮਤੀ ਸਿਰਪਾਉ ਮੰਗਵਾ ਕੇ ਅੱਠਵੇਂ ਪਾਤਸ਼ਾਹ ਨੂੰ ਭੇਟਾ ਕੀਤਾ। ਬੇਨਤੀ ਕੀਤੀ, ਮਹਾਰਾਜ ਮੈਂ ਥੋੜਾ ਜਲਦੀ ਦੇ ਵਿੱਚ ਆ, ਫਿਰ ਸਮਾਂ ਮਿਲਿਆ ਤੇ ਆਪਾਂ ਮਿਲਾਂਗੇ। ਇਸੇ ਤਰ੍ਹਾਂ ਮੇਰੇ ਸਾਹਿਬ ਦੀ ਜਿੱਤ ਹੋਈ। ਭਾਵੇਂ ਗੁਰੂ ਜੀ ਕਦੇ ਕਿਸੇ ਨੂੰ ਹਰਾਉਣ ਜਾਂ ਨੀਵਾਂ ਵਿਖਾਉਣ ਵਿੱਚ ਵਿਸ਼ਵਾਸ ਨਹੀਂ ਰੱਖਦੇ, ਇਹ ਤਾਂ ਸਾਡੀ ਛੋਟੇ ਲੋਕਾਂ ਦੀ ਛੋਟੀ ਸੋਚ ਹੁੰਦੀ ਆ ਕਿ ਖਬਰੇ ਦੂਜੇ ਨੂੰ ਨੀਵਾਂ ਕਰਨ ਨਾਲ ਮੈਂ ਉੱਚਾ ਦਿਸਾਂਗਾ ਤੇ ਦੂਜਾ ਛੋਟਾ ਹੋਵੇਗਾ ਤੇ ਮੈਂ ਵੱਡਾ ਹੋ ਜਾਵਾਂਗਾ। ਪਰ ਗੁਰੂ ਸਾਹਿਬ ਜੀ ਕਦੇ ਇਸ ਤਰ੍ਹਾਂ ਨਹੀਂ ਸੋਚਦੇ। ਗੁਰੂ ਸਾਹਿਬ ਜੀ ਨੇ ਹੁਣ ਲਾਲ ਕਿਲੇ ਵਿੱਚੋਂ ਰਥ ਤੇ ਸਵਾਰ ਹੋ ਕੇ ਰਾਜਾ ਜੈ ਸਿੰਘ ਮਿਰਜ਼ਾ ਦੇ ਮਹੱਲਾਂ ਤਿਆਰੀ ਕਰ ਲਈ ਉੱਥੇ ਜਾਣ ਲਈ, ਜਿੱਥੇ ਅੱਜ ਕੱਲ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ। ਉਹਨਾਂ ਦਿਨਾਂ ਦੀ ਗੱਲ ਆ, ਜਦ ਹਜ਼ੂਰ ਦਿੱਲੀ ਪਹੁੰਚੇ ਤਾਂ ਦਿੱਲੀ ਉੱਤੇ ਚੇਚਕ ਬਿਮਾਰੀ ਦਾ ਹਮਲਾ ਹੋ ਚੁੱਕਾ ਸੀ ਤੇ ਦਿਨੋਂ ਦਿਨ ਇਹ ਬਿਮਾਰੀ ਜ਼ੋਰਾਂ ਨਾਲ ਵੱਧ ਰਹੀ ਸੀ। ਆਮ ਲੋਕ ਹਿੰਦੂ ਇਸ ਨੂੰ ਮਾਤਾ ਵੀ ਕਹਿੰਦੇ ਨੇ ਤੇ ਉਸ ਦਾ ਮੰਦਰ ਬਣਾ ਕੇ ਉਹਦੀ ਪੂਜਾ ਵੀ ਕਰਦੇ ਨੇ। ਇਹ ਇੱਕ ਡਰ ਤੇ ਇੱਕ ਵਹਿਮ ਲੋਕਾਂ ਦੇ ਵਿੱਚ ਫੈਲਿਆ ਹੋਇਆ। ਇਹਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਵੀ ਹਮਲਾ ਕੀਤਾ ਸੀ ਸਮਾਲ ਪੌਕਸ ਚੇਚਕ ਨੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲੋਕਾਂ ਨੇ ਸਲਾਹਾਂ ਵੀ ਦਿੱਤੀਆਂ ਸਨ ਕਿ ਤੁਸੀਂ ਆਪਣੇ ਬੇਟੇ ਨੂੰ ਅੰਮ੍ਰਿਤਸਰ ਦੇ ਨੇੜੇ ਕਿਸੇ ਮੰਦਰ ਦੇ ਵਿੱਚ ਮੱਥਾ ਟਿਕਵਾ ਕੇ ਲਿਆਓ। ਪਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਵੀ ਸੰਗਤਾਂ ਨੂੰ ਇਹੋ ਸਮਝਾਇਆ ਸੀ, ਇਹ ਕੋਈ ਦੇਵੀ ਨਹੀਂ, ਇਹ ਤੇ ਇੱਕ ਬਿਮਾਰੀ ਹੈ, ਇਸ ਦਾ ਇਲਾਜ ਕੀਤਾ ਜਾਏਗਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਠੀਕ ਵੀ ਹੋ ਗਏ ਸਨ। ਸਤਿਗੁਰੂ ਜੀ ਨੇ ਸ਼ਬਦ ਉਚਾਰਿਆ ਸੀ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸੁਭਾਇਮਾਨ ਆ। ਗੁਰੂ ਸਾਹਿਬ ਜੀ ਨੇ ਕਦੇ ਵੀ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕੀਤੀ। ਦਿੱਲੀ ਦੇ ਵਿੱਚ ਏਡਾ ਕਹਿਰ ਹੋਇਆ, ਇਹ ਹਮਲਾ ਜ਼ਿਆਦਾ ਬੱਚਿਆਂ ਦੇ ਉੱਤੇ ਅਸਰ ਕਰਦਾ, ਘਰਾਂ ਦੇ ਘਰ ਖਾਲੀ ਹੋਣ ਲੱਗੇ, ਕਿਉਂਕਿ ਇਹ ਛੂਤ ਦਾ ਰੋਗ ਇੱਕ ਤੋਂ ਦੂਸਰੇ ਨੂੰ ਹੁੰਦਾ ਸੀ।
ਮਹੱਲਿਆਂ ਦੇ ਮਹੱਲੇ ਖਾਲੀ ਹੋਣ ਲੱਗੇ। ਰੋਣ ਕੁਰਲਾਉਣ, ਚੀਕਾਂ, ਮਾਵਾਂ ਦੇ ਦਰਦ ਭਰੇ ਵੈਣ, ਸਾਰੇ ਪਾਸੇ ਕੁਰਲਾਹਟ ਮੱਚੀ ਹੋਈ ਸੀ। ਉਸ ਵੇਲੇ ਦੇ ਸਮੇਂ ਬਿਆਨ ਨਹੀਂ ਕੀਤੇ ਜਾ ਸਕਦੇ। ਕਬਰਾਂ ਤੇ ਸ਼ਮਸ਼ਾਨ ਘਾਟ ਨੂੰ ਲਾਸ਼ਾਂ ਲੈ ਜਾਣ ਵਾਲਿਆਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸੀ। ਸਾਰੇ ਦਵਾਖਾਨੇ ਮੁਫਤ ਖੋਲ ਦਿੱਤੇ। ਉਸ ਸਮੇਂ ਅੱਜ ਜਿੰਨੀ ਮੈਡੀਕਲ ਨੇ ਤਰੱਕੀ ਨਹੀਂ ਸੀ ਕੀਤੀ। ਸਾਰੇ ਦਵਾਖਾਨੇ ਖਾਲੀ ਹੋ ਗਏ, ਪਰ ਬਿਮਾਰੀ ਨੇ ਰੁਕਣ ਦਾ ਨਾਂ ਨਾ ਲਿਆ। ਗੁਰੂ ਸਾਹਿਬ ਜੀ ਨੇ ਵੀ ਜੋ ਉਹਨਾਂ ਨਾਲ ਵੈਦ ਜਾਂ ਦਵਾਈਆਂ ਇਤਿਆਦਿਕ ਲੈ ਕੇ ਆਏ ਸੀ, ਸਿੱਖਾਂ ਨੇ ਉਹ ਵੀ ਲੋਕਾਂ ਦੇ ਵਿੱਚ ਵੰਡੀਆਂ, ਲੋਕਾਂ ਦਾ ਇਲਾਜ ਕੀਤਾ ਗਿਆ। ਪਰ ਇਹ ਜਿਹੜੀ ਬਿਮਾਰੀ ਸੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਗੁਰੂ ਕੇ ਘਰ ਘਰ, ਮਹੱਲੇ ਮਹੱਲੇ ਵਿੱਚ ਦਿੱਲੀ ਦੇ ਸਿੱਖ ਤੇ ਨਾਲ ਆਏ ਸਾਰੇ ਸਿੱਖ ਲੋਕਾਂ ਦੀਆਂ ਲਾਸ਼ਾਂ ਦੀ ਸਾਂਭ ਸੰਭਾਲ ਵਿੱਚ ਜਾਂ ਜੋ ਵੀ ਉਦੋਂ ਕੀਤਾ ਜਾ ਸਕਦਾ ਸੀ ਉਸ ਸੇਵਾ ਦੇ ਵਿੱਚ ਲੱਗੇ ਹੋਏ ਨੇ। ਬਿਮਾਰੀ ਨਾ ਰੁਕਦੀ ਵੇਖ ਕੇ ਦਿੱਲੀ ਸ਼ਹਿਰ ਦੇ ਲੋਕ ਆਪਣੇ ਬਚੇ ਹੋਏ ਬੱਚਿਆਂ ਨੂੰ ਬਚਾਉਣ ਲਈ ਦਿੱਲੀ ਤੋਂ ਭੱਜ ਤੁਰੇ, ਕਿਉਂਕਿ ਲਾਸ਼ਾਂ ਤੋਂ ਜਿਨ੍ਹਾਂ ਦਾ ਸਾੜਨ ਜਾਂ ਦੱਬਣ ਦਾ ਕੋਈ ਪ੍ਰਬੰਧ ਨਹੀਂ ਸੀ ਹੋ ਸਕਦਾ, ਉਹਨਾਂ ਤੋਂ ਹੋਰ ਬਿਮਾਰੀਆਂ ਫੈਲਣ ਦਾ ਖਦਸ਼ਾ ਸੀ। ਵੇਖਦੇ ਵੇਖਦੇ ਦਿੱਲੀ ਅੱਧੀ ਖਾਲੀ ਹੋ ਗਈ, ਬਾਦਸ਼ਾਹ ਵੀ ਚਲਿਆ ਗਿਆ ਤੇ ਹੋਰ ਉੱਥੇ ਜ਼ਿੰਮੇਵਾਰ ਹੁਣ ਕੌਣ ਬਣੇ? ਲੋਕੀ ਆਪੋ ਆਪਣੀ ਜਾਨ ਬਚਾਉਣ ਲੱਗੇ। ਲੋਕੀ ਬਸ ਰੱਬ ਦੇ ਰਹਿਮ ਤੇ ਹੀ ਉੱਥੇ ਬੈਠੇ ਸੀ। ਧੰਨ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਦੇ ਸਮੇਤ ਇਹਨਾਂ ਘਬਰਾਏ ਹੋਏ, ਡਰੇ ਹੋਏ, ਬਿਮਾਰ ਹੋ ਚੁੱਕੇ ਲੋਕਾਂ ਦਾ ਸਹਾਰਾ ਬਣਦੇ ਰਹੇ। ਮਹਾਰਾਜ ਨੇ ਹੁਕਮ ਕੀਤਾ ਕਿ ਦੂਰ ਦੂਰ ਤੱਕ ਜਾ ਕੇ ਦੁਖੀ ਲੋਕਾਂ ਦੀ ਹਰੇਕ ਤਰੀਕੇ ਦੇ ਨਾਲ ਮਦਦ ਕੀਤੀ ਜਾਵੇ। ਜੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਰਸਤਾ ਦੱਸਿਆ ਹੈ, ਜਿਵੇਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਪਾਲਪੁਰ ਪਿੰਡ ਵਿੱਚ ਉਸ ਕੋਹੜੇ ਬੰਦੇ ਦੇ ਕੋਲ ਵੀ ਗਏ ਸੀ, ਜਿਹਨੂੰ ਪਿੰਡ ਵਾਲਿਆਂ ਨੇ ਪਿੰਡ ਦੇ ਵਿੱਚੋਂ ਕੱਢਿਆ ਹੋਇਆ ਸੀ, ਤੇ ਉਹਦੇ ਕੋਲ ਜਾ ਕੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਇਕੱਲਾ ਤੂੰ ਹੀ ਰੋਗੀ ਨਹੀਂ, ਤੇਰੇ ਤੇ ਸਰੀਰ ਨੂੰ ਬਾਹਰੋਂ ਰੋਗ ਲੱਗੇ ਹੋਏ ਨੇ, ਸੰਸਾਰ ਦੇ ਵਿੱਚ ਤੇ ਲੋਕੀ ਅੰਦਰੋਂ ਵੀ ਰੋਗੀ ਨੇ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਸੰਸਾਰ ਦੇ ਅਨੇਕਾਂ ਲੋਕੀ ਰੋਗੀ ਨੇ। ਸਤਿਗੁਰੂ ਜੀ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਦਿਆਂ ਹੋਇਆਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਿਵੇਂ ਦਿੱਲੀ ਦੇ ਵਿੱਚ ਦੁਖਿਆਰੇ ਲੋਕਾਂ ਦੇ ਦਰਦ ਵੰਡਾ ਰਹੇ ਨੇ, ਉਹਨਾਂ ਦਾ ਇਲਾਜ ਕਰਵਾ ਰਹੇ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਜਦੋਂ ਗੁਰੂ ਸਾਹਿਬ ਪਹੁੰਚੇ ਦਿੱਲੀ ਸ਼ਹਿਰ ਜੀ, ਉਸ ਵੇਲੇ ਚੇਚਕ ਮਚਾਇਆ ਕਹਿਰ ਜੀ, ਉਸ ਵੇਲੇ ਚੇਚਕ ਮਚਾਇਆ ਕਹਿਰ ਜੀ।
ਗੁਰੂ ਜੀ ਬਚਾ ਲਓ, ਲੋਕ ਹਾੜੇ ਪਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਮਾਤ ਰਾਣੀ ਇਹੋ ਜਿਹਾ ਨਾਚ ਨੱਚਿਆ, ਵਿਰਲਾ ਕੋਈ ਭਾਗਾਂ ਵਾਲਾ ਘਰ ਬਚਿਆ, ਵਿਰਲਾ ਕੋਈ ਭਾਗਾਂ ਵਾਲਾ ਘਰ ਬਚਿਆ।
ਸੁਣ ਕੇ ਹੀ ਨਾਮ ਲੋਕ ਘਬਰਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਵੇਖ ਕੇ ਇਹ ਕਹਿਰ ਬੜੇ ਲੋਕ ਡਰ ਗਏ, ਬੱਚਿਆਂ ਨੂੰ ਲੈ ਕੇ ਦਿੱਲੀ ਖਾਲੀ ਕਰ ਗਏ, ਬੱਚਿਆਂ ਨੂੰ ਲੈ ਕੇ ਦਿੱਲੀ ਖਾਲੀ ਕਰ ਗਏ।
ਭੱਜ ਭੱਜ ਲੋਕ ਜਾਨਾਂ ਨੂੰ ਬਚਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਹਾਂ, ਚੁੰਗਦੇ ਜੋ ਦੁੱਧ ਸੀ ਕਈ ਬਾਲ ਮਰ ਗਏ, ਹਾਂ ਚੁੰਗਦੇ ਜੋ ਦੁੱਧ ਸੀ ਕਈ ਬਾਲ ਮਰ ਗਏ, ਮਾਵਾਂ ਦੀਆਂ ਗੋਦੀਆਂ ਨੂੰ ਖਾਲੀ ਕਰ ਗਏ, ਮਾਵਾਂ ਦੀਆਂ ਗੋਦੀਆਂ ਨੂੰ ਖਾਲੀ ਕਰ ਗਏ।
ਚਲੇ ਗਏ ਜੋ ਇੱਕ ਵਾਰ ਕਦੋਂ ਆਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਖਾਲੀ ਹੋ ਗਏ ਦਿੱਲੀ ਦੇ ਦਵਾਖਾਨੇ ਜੀ, ਵੱਡੇ ਵੱਡੇ ਜਿਹੜੇ ਉਸ ਸੀ ਜਮਾਨੇ ਦੀ, ਆ ਵੱਡੇ ਵੱਡੇ ਜਿਹੜੇ ਉਸ ਸੀ ਜਮਾਨੇ ਜੀ।
ਕੂੰਜ ਵਾਂਗ ਡਰੇ ਲੋਕ ਕਰ ਲਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਜਾਨ ਸੀ।
ਬਚਾਉਂਦਾ ਹਰ ਕੋਈ ਡਰਦਾ, ਕੋਈ ਨਾ ਕਿਸੇ ਦੀ ਇਮਦਾਦ ਕਰਦਾ, ਕੋਈ ਨਾ ਕਿਸੇ ਦੀ ਇਮਦਾਦ ਕਰਦਾ।
ਸਿੱਖ ਜੋ ਗੁਰੂ ਕੇ ਫਰਜ਼ ਨਿਭਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਹੋ ਗੁਰੂ ਸਾਹਿਬ ਛੱਡਿਆ ਨਾ ਸਾਥ ਸ਼ਹਿਰ ਦਾ, ਗੁਰੂ ਸਾਹਿਬ ਛੱਡਿਆ ਨਾ ਸਾਥ ਸ਼ਹਿਰ ਦਾ, ਔਖੀ ਵੇਲੇ ਗੁਰੂ ਬਿਨਾ ਕੌਣ ਠਹਿਰਦਾ, ਔਖੇ ਵੇਲੇ ਗੁਰੂ ਬਿਨਾ ਕਿਹੜਾ ਠਹਿਰਦਾ।
ਗੁਰੂ ਗੁਰਬਾਣੀ ਵਿੱਚ ਫਰਮਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਓ ਗੁਰੂ ਸਾਹਿਬ ਕੋਈ ਨਾ ਕਸਰ ਛੱਡੀ ਐ, ਭਾਵੇਂ ਪਹਿਲੀ ਹੋਈ ਸੀ ਬਿਮਾਰੀ ਵੱਡੀ ਐ, ਭਾਵੇਂ ਪਹਿਲੀ ਹੋਈ ਸੀ ਬਿਮਾਰੀ ਵੱਡੀ ਐ।
ਜਿੱਥੋਂ ਤੱਕ ਹੁੰਦਾ ਸਿੱਖ ਢਿੱਲ ਲਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਓ ਜੋ ਵੀ ਹੋਣਾ ਭਾਣੇ ਵਿੱਚ ਹੋ ਕੇ ਰਹਿੰਦਾ ਆ, ਗੱਲ ਦਲਬੀਰ ਸਿੰਘ ਠੀਕ ਕਹਿੰਦਾ ਆ, ਗੱਲ ਦਲਬੀਰ ਸਿੰਘ ਠੀਕ ਕਹਿੰਦਾ ਆ।
ਸੱਤਾ ਤੇ ਦਵਿੰਦਰ ਵੀ ਠੀਕ ਗਾਉਂਦੇ ਨੇ।
ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ, ਦੁਖੀਆਂ ਦੇ ਗੁਰੂ ਦਰਦ ਵੰਡਾਉਂਦੇ ਨੇ।
ਜਦੋਂ ਵੀ ਕਿਧਰੇ ਲੋਕਾਂ ਦੇ ਉੱਤੇ ਮੁਸੀਬਤ ਆਈ ਹੋਵੇ ਤੇ ਰੱਬ ਦੇ ਪਿਆਰਿਆਂ ਦਾ ਫਰਜ਼ ਬਣ ਜਾਂਦਾ ਹੈ ਉਹਨਾਂ ਦੀ ਮਦਦ ਕਰਨੀ। ਸਤਿਗੁਰੂ ਪਾਤਸ਼ਾਹਾਂ ਦੇ ਸਿੱਖਾਂ ਦੀ ਸੇਵਾ ਤੇ ਪ੍ਰੇਮ ਭਾਵਨਾ ਦੀ ਦੁਨੀਆ ਦੇ ਵਿੱਚ ਵਾਹ ਵਾਹ ਹੁੰਦੀ ਹੈ। ਜਦੋਂ ਵੀ ਕਿਧਰੇ ਦੁਨੀਆ ਦੇ ਉੱਤੇ ਮੁਸੀਬਤ ਆਈ ਹੋਵੇ, ਚਾਹੇ ਕੋਈ ਕਹਿਰ ਝੁੱਲਿਆ ਹੋਵੇ, ਚਾਹੇ ਕੋਈ ਕੁਦਰਤ ਦੀ ਕਰੋਪੀ ਵਰਤੀ ਹੋਵੇ, ਤੇ ਜਿਹੜੇ ਗੁਰੂ ਕੇ ਸਿੱਖ ਨੇ ਉਹਨਾਂ ਦੀ ਮਦਦ ਕਰਦੇ ਨੇ, ਉਜੜੇ ਹੋਏ ਘਰਾਂ ਨੂੰ ਵਸਾਉਂਦੇ ਨੇ, ਡੁੱਬਦਿਆਂ ਨੂੰ ਬਚਾਉਂਦੇ ਨੇ, ਬਿਨਾਂ ਕਿਸੇ ਜਾਤ ਪਾਤ, ਰੰਗ, ਨਸਲ, ਭੇਦ, ਅਮੀਰ ਗਰੀਬ ਦੇ ਵਿਤਕਰੇ ਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜਾ ਗੁਣ ਹੈ ਉਹ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਉਹਨਾਂ ਹੀ ਰਸਤਿਆਂ ਦੇ ਉੱਤੇ ਚੱਲਦਿਆਂ ਹੋਇਆਂ ਸਤਿਗੁਰੂ ਜੀ ਮਹਾਰਾਜ ਅਤੇ ਉਹਨਾਂ ਦੇ ਸਾਥੀ ਇਹ ਬੜੇ ਵੱਡੇ ਪੱਧਰ ਤੇ ਸੇਵਾ ਨਿਭਾ ਰਹੇ ਸਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਛੋਟੀ ਉਮਰ ਦੇ ਨੇ, ਉਹਨਾਂ ਦੇ ਉੱਤੇ ਵੀ ਇਸ ਬਿਮਾਰੀ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਪੱਚੀ ਮਾਰਚ ਵਾਲੇ ਦਿਨ ਲਾਲ ਕਿਲੇ ਦੇ ਵਿੱਚ ਬਾਦਸ਼ਾਹ ਔਰੰਗਜ਼ੇਬ ਨੂੰ ਮਿਲੇ ਸੀ। ਇਹ ਸਾਰੀ ਖੇਡ ਗੁਰੂ ਪਾਤਸ਼ਾਹ ਦੇ ਹੁਕਮ ਨਾਲ ਚਾਰ ਪੰਜ ਦਿਨਾਂ ਦੇ ਵਿੱਚ ਹੀ ਵਰਤ ਗਈ। ਚੇਚਕ ਨਾਲ ਪਹਿਲਾਂ ਹੌਲੀ ਹੌਲੀ ਥੋੜਾ ਥੋੜਾ ਬੁਖਾਰ ਹੋ ਗਿਆ, ਬਾਅਦ ਵਿੱਚ ਤੇਜ਼ ਬੁਖਾਰ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣਾ ਆਖਰੀ ਸਮਾਂ ਨੇੜੇ ਆਇਆ ਜਾਣ ਕੇ ਇਸ ਤੋਂ ਪਹਿਲਾਂ, ਇਹਨਾਂ ਦਿਨਾਂ ਤੋਂ ਪਹਿਲਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਾਰੀ ਸਮੇਂ ਦੀ ਹਾਲਾਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ, ਜੋ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਬਾਬਾ ਜੀ ਲੱਗਦੇ ਸਨ, ਉਹਨਾਂ ਨਾਲ ਸਾਰੀ ਵਿਚਾਰ ਕਰ ਚੁੱਕੇ ਸਨ ਕਿ ਆਉਣ ਵਾਲੇ ਸਮੇਂ ਵਿੱਚ ਇਸ ਸਾਰੀ ਜ਼ਿੰਮੇਵਾਰੀ ਨੂੰ ਕਿਵੇਂ ਸੰਭਾਲਣਾ ਹੈ। ਗੁਰਗੱਦੀ ਦੇ ਵਾਰਸ ਦੇ ਬਾਰੇ ਹੋਰ ਵੀ ਸਿੱਖ ਸੰਗਤਾਂ ਨਾਲ ਵਿਚਾਰਾਂ ਹੋ ਚੁੱਕੀਆਂ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੱਥੋਂ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਜਿਹੜੀ ਦਿੱਲੀ ਦੇ ਵਿੱਚ ਕੁਝ ਸਮਾਂ ਉੱਥੇ ਵੀ ਰਹੇ ਨੇ। ਬੇਸ਼ੱਕ ਹੁਣ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਦਾ ਦਿੱਲੀ ਦੇ ਵਿੱਚ ਕੋਈ ਵੀ ਨਾਮੋ ਨਿਸ਼ਾਨ ਸਾਨੂੰ ਦਿਖਾਈ ਨਹੀਂ ਦਿੰਦਾ, ਪਰ ਇੱਥੇ ਬਹੁਤ ਵੱਡੇ ਪੱਧਰ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਚਾਹੇ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸੀਸ ਦੀ ਸੰਭਾਲ ਕਰਨ ਦੇ ਬਾਰੇ ਵਿਚਾਰ ਹੋਵੇ। ਸਤਿਗੁਰੂ ਜੀ ਮਹਾਰਾਜ ਨੂੰ ਮਿਲ ਕੇ ਸਾਰੀਆਂ ਜ਼ਿੰਮੇਵਾਰੀਆਂ ਸੰਭਾਲਣ ਦੀ ਗੱਲ ਕਰਕੇ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਸਤਿਗੁਰੂ ਸਾਹਿਬ ਜੀ ਨੇ ਸਭ ਸੰਗਤਾਂ ਦਾ ਇਕੱਠ ਬੁਲਾ ਲਿਆ ਤੇ ਸੰਗਤਾਂ ਨੂੰ ਬੜੀ ਧੀਮੀ ਆਵਾਜ਼ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਇੰਜ ਸੰਬੋਧਨ ਕਰਨ ਲੱਗੇ ਹਨ।
ਅੱਠਵੇਂ ਪਾਤਸ਼ਾਹ ਜਦੋਂ ਸੀ ਅੰਤ ਵੇਲੇ, ਅੱਠਵੇਂ ਪਾਤਸ਼ਾਹ ਜਦੋਂ ਸੀ ਅੰਤ ਵੇਲੇ, ਸੱਚਾ ਖੰਡ ਦੇ ਵਿੱਚ ਸੀ ਜਾਣ ਲੱਗੇ।
ਕੋਲੇ ਸੱਦ ਕੇ ਸਾਰੀਆਂ ਸੰਗਤਾਂ ਨੂੰ, ਕੋਲੇ ਸੱਦ ਕੇ ਸਾਰੀਆਂ ਸੰਗਤਾਂ ਨੂੰ ਬੜੇ ਪਿਆਰ ਨਾਲ ਇੰਜ ਸਮਝਾਉਣ ਲੱਗੇ।
ਅੱਠਵੇਂ ਪਾਤਸ਼ਾਹ ਜਦੋਂ ਸੀ ਅੰਤ ਵੇਲੇ, ਅੱਠਵੇਂ ਪਾਤਸ਼ਾਹ ਜਦੋਂ ਸੀ ਅੰਤ ਵੇਲੇ, ਸਾਚਾ ਖੰਡ ਦੇ ਵਿੱਚ ਸੀ ਜਾਣ ਲੱਗੇ।
ਕੋਲੇ ਸੱਦ ਕੇ ਸਾਰੀਆਂ ਸੰਗਤਾਂ ਨੂੰ, ਕੋਲੇ ਸੱਦ ਕੇ ਸਾਰੀਆਂ ਸੰਗਤਾਂ ਨੂੰ ਬੜੇ ਪਿਆਰ ਨਾਲ ਇੰਜ ਸਮਝਾਣ ਲੱਗੇ।
ਓ ਜਿਹੜਾ ਹੁਕਮ ਅਕਾਲ ਦਾ ਧੁਰੋਂ ਆਇਆ, ਜਿਹੜਾ ਹੁਕਮ ਅਕਾਲ ਦਾ ਧੁਰੋਂ ਆਇਆ, ਓਯੋ ਹੁਕਮ ਹਾਂ ਅਸੀਂ ਵਜਾਣ ਲੱਗੇ।
ਆਉਣਾ ਜਾਣਾ ਤਾਂ ਉਸ ਦੇ ਹੁਕਮ ਅੰਦਰ, ਆਉਣਾ ਜਾਣਾ ਤਾਂ ਉਸ ਦੇ ਹੁਕਮ ਅੰਦਰ, ਕਿਹੜੀ ਗੱਲ ਤੋਂ ਤੁਸੀਂ ਘਬਰਾਉਣ ਲੱਗੇ?
ਗੁਰੂ ਨਾਨਕ ਜੀ ਤੋਂ ਜਿਹੜੀ ਰੀਤ ਚੱਲੀ, ਗੁਰੂ ਨਾਨਕ ਤੋਂ ਜਿਹੜੀ ਆ ਰੀਤ ਚੱਲੀ, ਉਹ ਰੀਤ ਹਾਂ ਅੱਗੇ ਚਲਾਣ ਲੱਗੇ।
ਉਸ ਨੂੰ ਅਸਾਂ ਦਾ ਦੂਸਰਾ ਰੂਪ ਜਾਣੋ, ਉਸ ਨੂੰ ਅਸਾਂ ਦਾ ਦੂਸਰਾ ਰੂਪ ਜਾਣੋ, ਜਿਸ ਦੇ ਲੜ ਆ ਤੁਹਾਨੂੰ ਲਗਾਉਣ ਲੱਗੇ।
ਜਿਸ ਦੇ ਵਿੱਚ ਤੇ ਅਸਾਂ ਵਿੱਚ ਫਰਕ ਕੋਈ ਨਾ, ਜਿਸ ਦੇ ਵਿੱਚ ਤੇ ਅਸਾਂ ਵਿੱਚ ਫਰਕ ਕੋਈ ਨਾ, ਜਿਹੜੇ ਗੁਰੂ ਦੀ ਬਾਂਹ ਪਕੜਾਣ ਲੱਗੇ।
ਸ਼ਬਦ ਗੁਰੂ ਹੈ ਗੁਰੂ ਸਰੀਰ ਕੋਈ ਨਹੀਂ, ਸ਼ਬਦ ਗੁਰੂ ਹੈ ਗੁਰੂ ਸਰੀਰ ਕੋਈ ਨਹੀਂ, ਹੌਲੀ ਹੌਲੀ ਸੀ ਇੰਜ ਫੁਰਮਾਨ ਲੱਗੇ।
ਗੁਰੂ ਦਾ ਲਾਡਲਾ ਲਾਲ ਛੋਟਾ ਛੇਵੇਂ, ਗੁਰੂ ਦਾ ਲਾਡਲਾ ਲਾਲ ਛੋਟਾ, ਜਿਹਨੂੰ ਗੱਦੀ ਦੇ ਉੱਪਰ ਬਿਠਾਣ ਲੱਗੇ।
ਸੁਣ ਕੇ ਸੰਗਤਾਂ ਬਹੁਤ ਹੈਰਾਨ ਹੋਈਆਂ, ਸੁਣ ਕੇ ਸੰਗਤਾਂ ਬਹੁਤ ਹੈਰਾਨ ਹੋਈਆਂ, ਗੁਰੂ ਸਾਹਿਬ ਕੀ ਚੋਜ ਵਰਤਾਨ ਲੱਗੇ।
ਗੁਰੂ ਸਾਹਿਬ ਬੋਲੇ ਧੀਰਜ ਹੌਸਲੇ ਨਾਲ, ਗੁਰੂ ਸਾਹਿਬ ਬੋਲੇ, ਧੀਰਜ ਹੌਸਲੇ ਨਾਲ ਅਸੀਂ ਆਪਣਾ ਫਰਜ਼ ਨਿਭਾਣ ਲੱਗੇ।
ਅੱਗੇ ਵੇਖ ਕੀ ਗੁਰੂ ਦਲਬੀਰ ਸਿੰਘਾ ਅੱਗੇ।
ਵੇਖ ਕੀ ਗੁਰੂ ਦਲਬੀਰ ਸਿੰਘਾ ਗੱਲ ਅੰਤ ਵਿੱਚ ਕਿਹੜੀ ਮਕਾਨ ਲੱਗੇ।
ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਨੂੰ ਆਪਣੇ ਕੋਲ ਸੱਦਿਆ ਹੈ। ਬੜੀ ਧੀਮੀ ਜਿਹੀ ਆਵਾਜ਼ ਵਿੱਚ ਆਉਣ ਵਾਲੇ ਸਮੇਂ ਦੇ ਬਾਰੇ ਜਾਣਕਾਰੀ ਦੇ ਕੇ ਕਿ ਸਾਡੇ ਤੋਂ ਬਾਅਦ ਜਿਨ੍ਹਾਂ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੰਭਾਲਣੀ ਹੈ, ਬਾਬਾ ਬਸੇ ਗ੍ਰਾਮ ਬਕਾਲੇ ਬਣ ਗੁਰ ਸੰਗਤ ਆਪ ਸੰਭਾਲੇ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਉਹ ਬਾਬਾ ਜੀ ਰਹਿੰਦੇ ਨੇ ਜਿਨ੍ਹਾਂ ਨੇ ਸਿੱਖ ਕੌਮ ਦੀ ਅਗਵਾਈ ਕਰਨੀ ਹੈ। ਅੱਜ ਤੱਕ ਜਿਸ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਨੀ ਹੁੰਦੀ ਸੀ ਉਸ ਦੀਆਂ ਪਰਖਾਂ ਹੁੰਦੀਆਂ ਆਈਆਂ ਨੇ, ਪਰ ਅੱਜ ਇਹ ਪਹਿਲੀ ਵਾਰੀ ਹੋਇਆ ਸੀ ਕਿ ਸਤਿਗੁਰੂ ਜੀ ਮਹਾਰਾਜ ਸਿੱਖਾਂ ਦੇ ਵਾਸਤੇ ਵੀ ਇੱਕ ਪ੍ਰੀਖਿਆ ਪਾ ਗਏ ਹੋਣ ਕਿ ਗੁਰੂ ਕੇ ਸਿੱਖੋ, ਦੰਭੀਆਂ ਪਖੰਡੀਆਂ ਦਾ ਬੋਲ ਬਾਲਾ ਹੋਵੇ, ਨਕਲੀ ਗੁਰੂ ਆਪਣੀਆਂ ਮੰਜੀਆਂ ਲਾ ਕੇ ਬਹਿ ਜਾਣ ਤੇ ਕੀ ਤੁਸੀਂ ਉਹਨਾਂ ਦੇ ਵਿੱਚੋਂ ਅਸਲੀ ਤੇ ਸੱਚੇ ਗੁਰੂ ਦੀ ਭਾਲ ਕਰ ਲਓਗੇ? ਇਹ ਬਚਨ ਕਹਿ ਕੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਮਨਾ ਨਦੀ ਦੇ ਕੰਢੇ ਦੇ ਉੱਤੇ ਸਤਿਗੁਰੂ ਜੀ ਮਹਾਰਾਜ ਦਾ ਆਖਰੀ ਦੀਵਾਨ ਸਜਿਆ ਹੋਇਆ, ਜੋਤੀ ਜੋਤ ਸਮਾ ਗਏ ਹਨ। ਜਿੱਥੇ ਗੁਰਦੁਆਰਾ ਬਾਲਾ ਸਾਹਿਬ ਬਣਿਆ ਹੋਇਆ ਉੱਥੇ ਮਹਾਰਾਜ ਜੀ ਦਾ ਸੰਸਕਾਰ ਕਰ ਦਿੱਤਾ ਗਿਆ। ਇਸ ਤੋਂ ਅਗਲਾ ਇਤਿਹਾਸ ਆਪ ਸੰਗਤਾਂ ਸ਼ਾਮ ਦੇ ਦੀਵਾਨਾਂ ਵਿੱਚ ਸਰਵਣ ਕਰੋਗੇ ਜੀ। ਉਸੇ ਹੀ ਦਿੱਲੀ ਤੋਂ ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਤਿਆਦਿਕ ਅਨੇਕਾਂ ਗੁਰੂ ਦੇ ਪਿਆਰਿਆਂ ਨੇ ਚਰਨ ਪਾਏ ਨੇ। ਬਹੁਤ ਸਾਡਾ ਇਤਿਹਾਸ ਹੈ ਜਿਹੜਾ ਉਸ ਦਿੱਲੀ ਦੇ ਆਲੇ ਦੁਆਲੇ ਘੁੰਮਦਾ ਹੈ। ਕਦੇ ਇਸੇ ਦਿੱਲੀ ਦੇ ਅੰਦਰ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਵੀ ਸ਼ਹਾਦਤ ਹੋਈ। ਉਹਨਾਂ ਦੇ ਛੋਟੇ ਬੱਚੇ ਬਾਬਾ ਅਜੈ ਸਿੰਘ ਚਾਰ ਸਾਲ ਉਮਰ, ਉਹਨਾਂ ਦਾ ਸੀਨਾ ਚੀਰ ਕੇ ਤੜਫਦਾ ਦਿਲ ਕੱਢ ਕੇ ਵੀ ਮਹਿਰੋਲੀ ਦੇ ਅਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ। ਉਹ ਦਿੱਲੀ ਜਿੱਥੇ ਕਿਸੇ ਸਮੇਂ ਬਾਬਾ ਬਘੇਲ ਸਿੰਘ ਇਤਿਆਦਿਕ ਗੁਰੂ ਕੇ ਸਿੱਖਾਂ ਨੇ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਬਹੁਤ ਸਾਰੇ ਇਤਿਹਾਸਕ ਪੱਖ ਨੇ ਜਿਹੜੇ ਦਿੱਲੀ ਦੇ ਨਾਲ ਸੰਬੰਧ ਰੱਖਦੇ ਨੇ। ਇਤਿਹਾਸ ਸਮੇਂ-ਸਮੇਂ ਤੇ ਆਪ ਸੰਗਤਾਂ ਸਰਵਣ ਕਰਦੇ ਰਹਿੰਦੇ ਹੋ ਜੀ। ਉਸ ਦਿੱਲੀ ਤੋਂ ਗੁਰਦੁਆਰਾ ਬੰਗਲਾ ਸਾਹਿਬ ਇਤਿਆਦਿਕ ਅਲੱਗ-ਅਲੱਗ ਗੁਰਦੁਆਰਿਆਂ ਵਿੱਚ ਸੇਵਾਵਾਂ ਨਿਭਾਉਣ ਵਾਲੇ ਭਾਈ ਪ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਆਪ ਸੰਗਤਾਂ ਦੇ ਵਿੱਚ ਹਾਜ਼ਰ ਨੇ। ਆਓ ਗੁਰਮੁਖਾਂ ਪਿਆਰਿਆਂ ਦੇ ਕੋਲੋਂ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕਰਦੇ ਹਾਂ। ਫਤਿਹ ਪਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।